ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਛੇ ਸੱਤ ਝੋਟੀਆਂ ਦਿਖਾਵਾਂਗੇ, ਸਾਰੀਆਂ ਸੂਈਆਂ ਸਵਾਈਆਂ। ਤੇ ਆਪਾਂ ਪਹੁੰਚੇ ਹਾਂ ਵੀਰ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ ਹੀ ਕਿਰਪਾ ਹੈ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ, ਮੈਂ ਨਾ ਨਗੀਨੇ ਲਿਆਂਦੇ ਵੀਰ ਜੀ, ਨਗੀਨੇ ਕੱਢ ਕੱਢ ਕੇ ਦੁੱਧ ਵਾਲੇ ਡਰਮ, ਜਿਸ ਤਰ੍ਹਾਂ ਆਪਾਂ ਕਹਿੰਦੇ ਦੁੱਧ ਦੇ ਸਮੁੰਦਰ।
ਲੈਣ ਤੇ ਫਿਰ ਅੱਜ ਦੁੱਧ ਦੇ ਡਰਮ। ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਸਾਰੀਆਂ ਸੂਈਆਂ ਸਵਾਈਆਂ।
ਦੇਖੋ, ਇੱਕ ਗੱਬਣ ਦੇ ਵਿੱਚ, ਬਾਕੀ ਸਭ ਸੋਇਆ ਮਾਲ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ।
ਠੀਕ ਹੈ ਜੀ।
ਹਾਂਜੀ ਹਾਂਜੀ, ਇਸੇ ਤੋਂ ਕਰ ਲਓ ਵੀਰ ਜੀ।
ਤੇ ਆਹ ਵਾਲੀ ਝੋਟੀ ਤੇ ਕਰੀਏ ਸ਼ੁਰੂਆਤ। ਦੱਸਿਓ ਬਾਈ ਜੀ ਇਹਦੀ ਡਿਟੇਲ।
ਇਹ ਵੀਰ ਜੀ ਸੂਆ ਤੀਜਾ ਜੇ, ਤੇ ਆਪਾਂ ਐਵੇਂ ਨਹੀਂ ਕਹੀ ਜਾਣਾ ਦੂਜੇ ਦੂਜੇ, ਜਿਹੜੀ ਤੀਜੇ ਹੋਊਗੀ ਤੀਜੇ ਕਵਾਂਗੇ, ਜਿਹੜੀ ਚੌਥੇ ਆਨੇ ਉਹਨੂੰ ਚੌਥੇ ਦੇ, ਜਿਹੜੀ ਪਹਿਲੇ ਤੇ ਪਹਿਲੇ ਕਵਾਂਗੇ।
ਅੱਛਾ ਜੀ। ਹਾਂਜੀ ਹਾਂਜੀ, ਨਹੀਂ ਬਿਲਕੁਲ ਸਹੀ ਗੱਲ ਆ ਜੀ।
ਇਹ ਸੂਆ ਤੀਜਾ ਜੇ ਮਹੀਂ ਦਾ।
ਹਾਂਜੀ ਹਾਂਜੀ, ਠੀਕ ਆ।
ਇਹਦੇ ਕੋਲ ਵੀਰ ਜੀ ਇਸ ਟਾਈਮ ਤੇ ਤਿੰਨਾਂ ਦਿਨਾਂ ਦੀ ਸੂਈ ਕੋਲ ਅੱਠ ਨੌ ਕਿਲੋ ਦੇ ਲਾਗੇ ਬੰਨੇ ਬੌਲੀ ਤਿਆਰ ਹੋਊਗੀ।
ਅੱਛਾ ਜੀ।
ਬਾਕੀ ਆਪਾਂ ਖੋਲ ਕੇ ਤੋਰ ਕੇ ਵਿਖਾਉਂਦੇ।
ਕਿੰਨੇ ਦੁੱਧ ਵਾਲੀ ਆ ਵੈਸੇ?
ਦੁੱਧ ਵੀਰ ਜੀ ਇਹਨੇ ਘਰ ਵਾਲੇ ਦੱਸਣ ਮੁਤਾਬਕ ਚੌਦਾਂ ਕਿਲੋ ਦੁੱਧ ਦਿੰਦੀ ਰਹੀ ਹੈ ਮਹੀਂ।
ਅੱਛਾ ਜੀ, ਠੀਕ ਹੈ।
ਹਾਂਜੀ, ਤੇ ਦੇਣਾ ਵੀ ਆ। ਵੇਖੋ ਢਿੱਲਾ ਢੁੱਲਾ, ਤੁਹਾਨੂੰ ਪਤਾ ਕਦੀ ਸੂਣ ਤੋਂ ਬਾਅਦ ਡੰਗਰ ਬੋਲੇ ਬੋਲੇ ਚੋਂ ਨੁੱਚੜ ਜਾਂਦਾ ਵਾ, ਤੇ ਬੋਲੇ ਚੋਂ ਬਾਹਰ ਹੋ ਗਏ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ। ਲਓ ਜੀ, ਬਾਕੀ ਥਣ ਭਾਂਡਾ ਜਿਹੜਾ।
ਤੇਰਾਂ ਦੇ ਜੇ, ਚੌਦਾਂ ਦੇ ਜੇ, ਥਣ ਭਾਂਡਾ ਬਹੁਤ ਸੋਹਣਾ ਤੇ ਨਾੜਾਂ ਨੂੜਾਂ ਵਿਖਾਓ ਕਿੱਡੀ ਕਿੱਡੀਆਂ ਮੋਟੀਆਂ ਅੱਗੇ ਵੇਖੋ।
ਠੀਕ ਹੈ ਜੀ। ਲਓ ਜੀ, ਮਿਲਕ ਵੈਨ ਵੀ ਦਿਖਾਉਂਦੇ ਆ ਤੇ ਹਵਾਨੇ ਦੇ ਜਿਹੜੀਆਂ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਤੇ ਥਣ ਥੁਣ ਵੀ ਐਨ ਕੱਲਾ ਕੱਲਾ ਲੱਗਾ ਪਿਆ।
ਹਾਂ ਹਾਂ, ਪੈਪਾਂ ਹੀ ਲੱਗੀਆਂ ਆ ਕੇ ਗੱਲ ਕਰੀ।
ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਬਾਕੀ ਆਪਾਂ ਖੋਲ ਕੇ ਤੋਰ ਕੇ ਵਿਖਾ ਦਿੰਨੇ ਵੀਰ ਭਰਾਵਾਂ ਨੂੰ।
ਇੱਧਰ ਪਹੁੰਚੇ ਆਪਣੇ ਰਾਣਾ ਸਾਹਿਬ ਹੁਣੀ।
ਕਮੇਡੀ ਐਕਟਰ।
ਰਾਣੇ ਦੀਆਂ ਐਨਕਾਂ ਡਿੱਗ ਗਈਆਂ ਜੀ।
ਇਹ ਕਮੇਡੀ ਐਕਟਰ ਆ ਤੇ ਇਹ ਸ਼ੌਂਕ ਹੈ ਇਹਨੂੰ ਪੂਰਾ ਮੱਝਾਂ ਦਾ।
ਹੂੰ।
ਆਵੇ ਆਵੇ,
ਰਾਣਾ ਆਂਦਾ ਮੈਂ ਖੋਲਣੀ ਆ, ਪਰ ਗੰਢ ਨਹੀਂ ਲੱਭਣ ਦੀ।
ਇਹ ਇਹ ਇਹ
ਇਹ ਜਿੱਦ ਕਰ ਗਿਆ ਥੋੜੀ ਜਿਹੀ, ਕਹਿੰਦਾ ਮੈਂ ਖੋਲ ਕੇ ਵਿਖਾਉਣੇ ਅੱਜ।
ਪੇਚਾ ਪਾ ਲਿਆ ਤਗੜਾ ਹੀ ਹਨਾ।
ਲੱਭ ਗਏ, ਲੱਭ ਗਏ।
ਰਾਣੇ ਵੀਰ, ਕੀ ਹਾਲ ਆ?
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ?
ਵਧੀਆ, ਚੜ੍ਹਦੀ ਕਲਾ ਜੀ। ਲਓ ਜੀ, ਫੇਸ ਕੁਆਲਿਟੀ ਤੇ ਕੱਦ ਵਜਨ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਕੱਦ ਵਜਨ ਦੀ ਫੁੱਲ ਵੀਰ ਜੀ।
ਤੇ ਸੂਆ ਜਿਹੜਾ ਤੀਸਰਾ ਸੂਈ ਆ ਤੇ ਇਸ ਟਾਈਮ ਜਿਹੜਾ ਅੱਠ ਲੀਟਰ ਜਿਹੜਾ ਬੌਲਾ ਬਿਲਕੁਲ ਸਟਾਰਟ।
ਹਾਂਜੀ,
ਬਾਈ ਇਹਦੇ ਪਿੱਛੇ ਕੀ ਆ?
ਇਹਦੇ ਮਗਰ ਵੀਰ ਜੀ ਆ ਵਿਖਾ ਦਿਓ ਆਣ ਕੇ, ਫੀਮੇਲ ਕਾਫ ਜੇ।
ਘੁਮਾ ਲਾ।
ਠੀਕ ਆ। ਲਓ ਜੀ, ਫੀਮੇਲ ਕਾਫ ਆ ਗਿਆ ਜੀ, ਚੈੱਕ ਕਰ ਸਕਦੇ। ਬਾਕੀ ਐਨ ਪਿਓਰ ਜੈਡ ਬਲੈਕ ਆ ਤੇ ਮਿਲਕ ਵੈਨ ਜਿਹੜੀ ਦੋਵਾਂ ਸਾਈਡਾਂ ਤੇ ਬਹੁਤ ਹੀ ਜ਼ਿਆਦਾ ਚੰਗੀ ਲੱਗੀ, ਐਨ ਪਾਈਪਾਂ ਹੀ ਲੱਗੀਆਂ ਪਈਆਂ ਵਾ।
ਆਹ ਵੀਰ ਜੀ ਫੀਮੇਲ ਕਾਫ ਜੇ, ਅਜੇ ਸਾਰੀ ਤੀਜਾ ਕਿ ਡੰਗ ਆ ਸੂਈ ਨੂੰ।
ਕਰੋ ਜੀ ਚੈੱਕ। ਠੀਕ ਆ ਜੀ। ਲਓ ਜੀ, ਆਹ ਵਾਲਾ ਇਹਦੇ ਪਿੱਛੇ ਆ ਗਿਆ ਜੀ ਫੀਮੇਲ ਕਾਫ, ਬਿਲਕੁਲ ਇਹ ਵੀ ਅਜੇ ਕਾਲੀ ਲੂਈ ਆ ਤੇ ਤਿੰਨਾਂ ਦਿਨਾਂ ਦੀ ਸਾਰੀ ਸੂਈ ਅਜੇ। ਚਲੋ ਕੋਈ ਵੀਰ ਭਰਾ ਸਾਂਭ ਲਾ ਵੀ ਦੁੱਧ ਚੰਗਾ ਕੱਢੀ ਜਾਣਾ।
ਹਾਂਜੀ ਹਾਂਜੀ, ਇੱਧਰ ਇੱਧਰ ਇੱਧਰ।
ਤੂੰ ਲੋਕ ਦੱਸਦਾ
ਨਹੀਂ, ਮੈਂ ਆਪ ਆਇਆ ਹੋ ਗਿਆ।
ਇਹਦਾ ਕੀ ਕਰਨਾ ਮੁੱਲ ਬਾਈ ਜੀ ਫਿਰ?
ਮੁੱਲ ਵੀਰ ਜੀ ਅੱਜ ਨਿੱਕੇ ਨਿੱਕੇ ਕਰਨੇ ਆਪਾਂ, ਅੱਜ ਫੜ ਲਓ ਫੜ ਲਓ ਵਾਲੇ ਕਰਨੇ ਮੁੱਲ, ਲੁੱਟ ਲਓ ਮੇਲਾ।
ਠੀਕ ਆ। ਅੱਛਾ, ਲੁੱਟ ਲਓ ਮੇਲਾ।
ਨਾ ਆਪਾਂ ਡੇਢ ਕਰਨਾ, ਨਾ ਇੱਕ ਵੀਹ, ਨਾ ਇੱਕ ਦਸ।
ਅੱਛਾ ਜੀ,
ਲਾਸਟ ਹਾਂ ਨਾ ਪਚਾਨਵੇਂ ਹਜ਼ਾਰ ਦੀ ਮਹੀਂ ਦੇ ਦਈਏ।
ਨਹੀਂ ਕਰਦੀ ਹੋਰ ਜਾਇਜ਼।
ਹੋਰ ਕਰ ਦਈਏ ਵੀਰ ਜੀ ਬਾਨਵੇਂ ਹਜ਼ਾਰ ਚ ਦੋ ਸੌ ਰੁਪਿਆ ਛੋਟ ਹੀ ਕਰਨੀ, ਪੂਰੀ ਫੁੱਲ ਵੱਡੀ ਮਹੀਂ ਜੇ।
ਹਾਂਜੀ, ਠੀਕ ਹੈ। ਲਓ ਜੀ, ਬਾਨਵੇਂ ਹਜ਼ਾਰ ਚ ਦੋ ਸੌ ਰੁਪਿਆ ਛੋੜ।
ਹਾਂਜੀ,
ਬਾਕੀ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਤੇ
ਪੂਰਾ ਪੂਰਾ ਚੰਗਾ ਵੀਰ ਜੀ।
ਦੁੱਧ ਦੇ ਵਿੱਚ ਤੇਰਾਂ ਚੌਦਾਂ ਕਿਲੋ ਤੇ ਮਹੀਂ ਹੱਸ ਕੇ ਮੰਨ ਲਓ ਵੀ ਚੱਲ ਜੂਗੀ।
ਬਿਲਕੁਲ ਹੀ ਅਜੇ ਤਾਜ਼ੀ ਸੂਈ ਹੈ।
ਤੇ ਬਾਕੀ ਤੁਹਾਨੂੰ ਪਤਾ ਹਰ ਇੱਕ ਬੰਦਾ ਸਿਆਣਾ ਵਾ, ਦੁੱਧ ਤੇ ਮਹੀਂ ਜਾਂਦੀ ਘੱਟ ਤੋਂ ਘੱਟ ਵੀ ਪੰਦਰਾਂ ਵੀਹ ਦਿਨੀ।
ਠੀਕ ਹੈ, ਠੀਕ ਹੈ ਜੀ,
ਤੇ ਜੇ ਆਪਾਂ ਅੱਜ ਹੀ ਆਖੀਏ ਵੀ ਅੱਜ ਸੂਈ ਹੈ ਤੇ ਸਵੇਰੇ ਤੇਰਾਂ ਕਿਲੋ ਦੇ ਦੇ, ਤੇ ਉਹ ਤੇ ਦੇ ਨਹੀਂ ਦੇਣਾ।
ਬਿਲਕੁਲ ਸਹੀ ਗੱਲ ਆ ਜੀ। ਚਲੋ ਸਿਆਣੇ ਆ ਸਾਰੇ, ਪੱਚੀ ਦਿਨ ਲੈ ਜਾਂਦੀ ਪੂਰਾ ਪੀਕ ਲੈਵਲ ਤੇ ਆਉਣ ਲਈ।
ਹਾਂਜੀ ਹਾਂਜੀ, ਪੀਕ ਲੈਵਲ ਤੇ ਆਉਂਦੇ ਆਉਂਦੇ।
ਤੇ ਬਈਆ ਦੂਜੇ ਨੰਬਰ ਤੇ ਦੱਸਿਓ।
ਇਹ ਵੀ ਵੀਰ ਜੀ ਤੀਜਾ ਸੂਈ ਹੈ, ਮਹੀਂ ਸੂਗੀ ਯਾਰ ਕੀ, ਤੇ ਪੂਰੇ ਵੱਡੇ ਫੁੱਲ ਵੱਡੇ ਕੱਦ ਵਜਨ ਵਾਲੀ ਆ।
ਅੱਛਾ ਜੀ,
ਇਹਦਾ ਵੀ ਪੰਦਰਾਂ ਸੋਲਾਂ ਕਿਲੋ ਘਰ ਵਾਲਿਆਂ ਨੇ ਦੱਸਿਆ, ਆਪਾਂ ਨੇ ਚੌਦਾਂ ਕਿਲੋ ਹੀ ਦੇ ਜੇ ਬਹੁਤ ਆ।
ਠੀਕ ਹੈ ਜੀ। ਹਾਂਜੀ ਹਾਂਜੀ, ਬੜਾ ਹੁੰਦਾ ਚੌਦਾਂ ਲੀਟਰ ਹੀ।
ਹਾਂਜੀ, ਮਿੰਤੀ ਵਾਲਾ ਵੀਰ ਜੀ ਚੌਦਾਂ ਕਿਲੋ ਵੀ ਦੁੱਧ ਦੇ ਜੇ ਨਾ ਡੰਗਰ ਤੇ ਬਹੁਤ ਹੁੰਦਾ ਏ।
ਅੱਛਾ ਜੀ,
ਐਵੇਂ ਦੱਸਣ ਨੂੰ ਆਪਾਂ ਅਠਾਰਾਂ ਵੀ ਦੱਸ ਦਈਏ, ਪੰਦਰਾਂ ਵੀ ਦੱਸ ਦਈਏ, ਚਲੋ ਇਹ ਨਹੀਂ ਆਪਾਂ ਆਂਦੇ ਦਿੰਦੀਆਂ ਨਹੀਂ ਆ।
ਇਹ ਇਹ ਬੌਲੇ ਚ। ਹਾਂਜੀ ਹਾਂਜੀ, ਨਹੀਂ ਦਿੰਦੀਆਂ ਵੀ ਆ, ਦਿੰਦੀਆਂ ਦਿੰਦੀਆਂ, ਇਹ ਤਾਂ ਗੱਲ ਸਹੀ ਆ।
ਅਠਾਰਾਂ ਅਠਾਰਾਂ ਵੀਹ ਵੀਹ ਕਿਲੋ, ਬਾਈ ਬਾਈ ਕਿਲੋ ਵੀ ਮੱਝਾਂ ਦਿੰਦੀਆਂ ਨੇ ਦੁੱਧ, ਪਰ ਆਪਾਂ ਜੇ ਹਿਸਾਬ ਨਾਲ ਮੰਨ ਲਓ ਮੁੱਲ ਲੈਣਾ, ਉਸ ਹਿਸਾਬ ਨਾਲ ਦੁੱਧ ਦਾ ਆਪਾਂ ਰਿਕਾਰਡ ਦੱਸਾਂਗੇ ਵੀ ਇੰਨਾ ਕੁ ਦਊਗੀ।
ਹਾਂਜੀ ਹਾਂਜੀ, ਠੀਕ ਹੈ। ਇਹ ਬੌਲੇ ਚ ਅਜੇ ਕਿ ਜਾਂ?
ਨਹੀਂ, ਇਹ ਤਿਆਰ ਹੈ, ਤੁਹਾਨੂੰ ਦੱਸਣਾ ਚਾਰ ਪੰਜ ਦਿਨ ਲੈ ਜਾਣੇ ਮਹੀਂ ਨੇ, ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ।
ਅੱਛਾ, ਇਹ ਗੱਭਣ ਆ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਇਹ ਗੱਭਣ ਆ ਗਈ ਜੇ ਤੇ ਬਾਕੀ ਹੁਣ ਖੋਲ ਕੇ ਵਿਖਾਉਂਦੇ ਆ ਤੇ ਢਿੱਲਾਂ ਢੁੱਲਾਂ।
ਆ ਇਹ ਤੇ ਥੋੜੀ ਜਿਹੀ ਬਣੀ ਵੀਰ ਜੀ ਮੱਝ ਥੱਲਿਓਂ।
ਅੱਛਾ ਜੀ,
ਹਾਂਜੀ, ਇਹ ਹਿਸਾਬ ਨਾਲ ਇੱਥੇ ਜਾਣ ਵਾਲਾ ਖਾ
ਲੈ ਜਾ, ਲੈ ਜਾ,
ਲਓ ਜੀ, ਇਹ ਵੀ ਚੈੱਕ ਕਰਾਉਂਦੇ ਫੇਸ ਕੁਆਲਿਟੀ ਤੇ ਕੱਦ ਵਜਨ ਜਿਹੜਾ ਇਹਦਾ ਵੀ ਚੰਗਾ ਆ ਗਿਆ ਵਾ। ਇਹ ਵੀ ਸੂਆ ਤੀਸਰਾ ਸੂਗੀ ਕਰਮ ਵਾਲੀ। ਤੇ ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਗਏ।
ਥਣ ਚੱਡਾ ਵੇਖੋ ਥੱਲੋਂ ਕਿੰਨਾ ਖੁੱਲਾ ਵੀਰ ਜੀ।
ਠੀਕ ਹੈ, ਤੇ ਥਣ ਵੀ ਨੋਕ ਵਾਲਾ ਲੱਗਾ ਪਿਆ ਐਨ ਕੱਲਾ ਕੱਲਾ, ਤੇ ਨੋਕ ਵਾਲੇ ਥਣ ਦੀ ਜਿਹੜਾ ਚਵਾਈ ਬਹੁਤ ਹੀ ਪੋਲੀ ਹੁੰਦੀ ਆ। ਤੇ
ਲੈ ਜਾਓ, ਬਾਹਰ ਡਾਲਾਂਗੇ, ਕੋਈ ਨਹੀਂ।
ਚਲੋ ਅਗਲੋ ਪੀ ਲਾਂਗੇ। ਆਹੋ, ਤੇ ਚੱਲ ਬਾਅਦ ਚ ਡਾਲਿਓ ਐਨ ਖਿੱਚ।
ਡੱਕ ਦੇ ਮੜੀ ਅੱਗੇ ਆ। ਭਾਜੀ ਫੜਿਓ, ਲੈ ਜਾ ਖਿੱਚ ਕੇ।
ਲਓ ਜੀ, ਚੈੱਕ ਕਰ ਸਕਦੇ ਜੇ ਤੁਸੀਂ ਥਣ ਭਾਂਡਾ ਜਿਹੜਾ।
ਬਾਕੀ ਜੀ ਵੇਖੋ ਵੀਰ ਜੀ ਕਿਦਾਂ ਹਿਸਾਬ ਨਾਲ ਰੇਲ ਗੱਡੀ ਦਾ ਡੱਬਾ ਹੀ ਜੇ।
ਹਾਂਜੀ ਹਾਂਜੀ, ਲਓ ਜੀ, ਸਾਰੀਆਂ ਜਿਹੜੀਆਂ ਝੋਟੀਆਂ ਸਾਰੀਆਂ ਵੱਡੀਆਂ ਕੱਦ ਵਜਨ ਵਾਲੀਆਂ ਵਾ ਤੇ ਪਿੱਠ ਜਿਹੜਾ ਇਹਦਾ ਵੀ ਬਹੁਤ ਹੀ ਜ਼ਿਆਦਾ ਚੌੜਾ ਆ ਗਿਆ ਵਾ। ਤੇ ਲਾਗੇ ਤੋਂ ਵੀ ਆਪਾਂ ਜ਼ਰੂਰ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਇੱਧਰਲੀ ਸਾਈਡ ਤੋਂ ਚੈੱਕ ਕਰਾਉਂਦੇ ਆਪਾਂ। ਤੇ ਥਣ ਜਿਹੜਾ ਚੌਹਾਂ ਨੁੱਕਰਾਂ ਤੇ ਐਨ ਕੱਲਾ ਕੱਲਾ ਤੇ ਨੋਕ ਵਾਲਾ ਥਣ।
ਆ ਇਹਦੇ ਵਿੱਚ ਹੀ ਬਣਨੀ ਹੈ ਮੱਝ, ਇਹਦੇ ਕੁਝ ਵੀ ਨਹੀਂ ਬਣੀ ਹਿਸਾਬ ਨਾਲ। ਵੇਖੋ ਢਿੱਲਾਂ ਢੁੱਲਾਂ ਸਭ ਭਰਨੀਆਂ ਮੱਝ ਨੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਜਿੱਦਣ ਫੁੱਲ ਤਿਆਰ ਹੋ ਗਈ ਤੇ ਸੂਲ ਤੱਕ ਚੱਡਾ ਲਾਊਗੀ ਕਰਮ ਵਾਲੀ।
ਐ ਠੰਡੀ ਧੀਰੀ ਵੇਖੋ ਐ ਗਾਈਆਂ ਵਾਂਗੂ, ਕੋਈ ਗੱਲਬਾਤ ਹੀ
ਠੀਕ ਹੈ, ਠੀਕ ਹੈ। ਤੇ ਬਾਕੀ ਸੀਲੀਆਂ ਸੂਲੀਆਂ ਵੀ ਜਿਹੜੀਆਂ ਬਹੁਤ ਆ ਗਈਆਂ। ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਵੀਰ ਜੀ ਆਪਾਂ ਨਾ ਸਵਾ ਨਾ ਦਸ, ਇਹਦਾ ਵੀ ਹਾਂ ਨਾ ਪਚਾਨਵੇਂ ਪਚਾਨਵੇਂ।
ਹਾਂਜੀ, ਪਚਾਨਵੇਂ ਹੋਰ ਕਰੀਏ?
ਹੋਰ ਕਰੀਏ ਨੱਬੇ ਜੋ ਦੋ ਸੌ ਰੁਪਈਆ ਛੋੜ ਅੱਜ ਫੜ ਦੋ ਫੜ ਦੋ ਵਾਲੇ ਜੇ ਦੋ ਸੌ ਰੁਪਈਆ ਛੋੜ ਕਰ ਦੇਣਾ।
ਹਾਂਜੀ, ਨੱਬੇ ਚੋਂ। ਠੀਕ ਹੈ, ਲਓ ਜੀ, ਨੱਬੇ ਹਜ਼ਾਰ ਚੋਂ ਦੋ ਸੌ ਰੁਪਈਆ ਛੋਟ, ਬਿਲਕੁਲ ਜਿਹੜਾ ਝੋਟੀ ਦੇ ਹਿਸਾਬ ਨਾਲ ਜਾਇਜ਼ ਮੁੱਲ ਆ।
ਹਾਂਜੀ,
ਤੇ ਤੀਜੇ ਨੰਬਰ ਤੇ ਆ ਗਈ ਕੁੰਡੀ ਚੂਰ।
ਇੱਕੋ ਮਿੰਟ।
ਇਹ ਸੂਈ ਆ ਵੈਸੇ?
ਹਾਂਜੀ, ਇਹ ਸੂਈ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਵਜਨ ਪੂਰ ਮੋਹਰਾ ਨਸਲ ਦੀ ਝੋਟੀ ਆ।
ਇਹ ਵੀਰ ਜੀ ਉਧਰ ਦੀਆਂ ਝੋਟੀਆਂ ਦੋ ਆਪਣੇ ਕੋਲ ਵਿੱਚ।
ਅੱਛਾ ਜੀ, ਠੀਕ ਆ,
ਇਹ ਪਹਿਲਾ ਸੂਆ ਸੂਈ ਜੇ, ਮੇਰੇ ਖਿਆਲ ਨਾਲ ਛਿੱਗੀ ਦੰਦੀ ਜੇ ਦੀ, ਛਿੱਗੀ ਦੀਆਂ ਨਿੱਕੀਆਂ ਨਿੱਕੀਆਂ ਉੱਗੀਆਂ ਜੇ ਦੰਦੀਆਂ ਜੇ ਮੂੰਹ 'ਚ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹਦੇ ਕੋਲ ਵੀਰ ਜੀ ਨੌ ਤੋਂ ਦਸ ਕਿਲੋ ਮੰਨ ਲਓ ਵੀ ਥੋੜਾ ਜਿਹਾ ਮੰਨ ਲਓ ਟੈਟ ਰੱਖਦੀ ਹੈ ਥੱਲੇ ਚੱਡਾ, ਨੌ ਤੋਂ ਦਸ ਕਿਲੋ ਬੋਲਾ ਤਿਆਰ ਹੋਊਗਾ, ਤਾਜੀ ਸੂਈ ਬਿਲਕੁਲ ਸਾਰੀ ਚੌਂ ਪੰਜਾਂ ਦਿਨਾਂ ਦੀ।
ਅੱਛਾ ਜੀ, ਠੀਕ ਹੈ ਜੀ,
ਹਾਂਜੀ, ਬਾਕੀ ਆਪਾਂ ਖੋਲ ਕੇ ਵਿਖਾ ਦਿੰਦੇ ਆ।
ਠੀਕ ਹੈ, ਠੀਕ ਹੈ। ਲਓ ਜੀ,
ਤੇ ਪਸਮ ਕੇ ਥਣ ਤੁਹਾਨੂੰ ਮੰਨ ਲਓ ਵੀ ਐ ਪੂਰਾ ਵਧੀਆ ਕੱਢਦੀ, ਮੁੱਠੀ ਥਣ ਬਣਾ ਜਾਂਦੀ ਹੈ।
ਠੀਕ ਹੈ, ਠੀਕ ਹੈ ਜੀ। ਲਓ ਜੀ, ਕੱਦ ਵਜਨ ਜਿਹੜਾ ਬਹੁਤ ਹੀ ਚੰਗਾ। ਸੂਆ ਕਿੰਨਵਾਂ ਸੂਈ ਆ?
ਪਹਿਲਾ ਪਹਿਲਾ ਵੀਰ ਜੀ ਇਹ।
ਲਓ ਜੀ, ਪਹਿਲਾਂ ਝੋਟੀ ਜੇ ਤੇ ਛਿੱਕੀ ਦੀਆਂ ਦੰਦੀਆਂ ਤੇ ਫੁੱਟਣ ਦੀ ਹੈ, ਯਾਨੀ ਕਿ ਚੌਕੀ ਛਿੱਕੀ ਵੀ ਲਾ ਸਕਦੇ ਆਪਾਂ।
ਅਗਲੇ ਸੂਬੇ ਨੂੰ ਵੀਰ ਜੀ ਘੱਟੋ ਘੱਟ ਵੀ ਮੰਨ ਲਓ ਵੀ ਡੇਢ ਦੋ ਲੱਖ ਰੁਪਏ ਦੀ
ਛਿੱਗੀ।
ਚੌਕੀ ਛਿੱਕੀ
ਝੋਟੀ ਬਣ ਜਾਣੀ ਇਹਦੇ।
ਛਿੱਗੀ ਛਿੱਗੀ।
ਫੁੱਟਣ ਦੀ ਹੈ ਜੀ।
ਹੂੰ।
ਲਓ ਜੀ, ਥਣ ਭਾਂਡਾ ਥੋੜਾ ਜਿਹਾ ਬਾਈ ਕਹਿੰਦਾ ਕਿ ਜ਼ਰੂਰ ਟਾਈਟ ਰੱਖਦੀ ਆ। ਬਾਕੀ ਦੁੱਧ ਵਾਲੀ ਆ ਦਸ ਲੀਟਰ ਜਿਹੜਾ ਇਸ ਟਾਈਮ ਬਿਲਕੁਲ ਇੱਕ ਬੌਲਾ ਬਾਈ ਜੀ।
ਡਰਦੀ।
ਬੋਲਾ ਬੋਲਾ ਵੀਰ ਜੀ, ਇਹ ਸਾਰੀਆਂ ਤਿੰਨਾਂ ਤਿੰਨਾਂ ਚੌਂ ਚੌਂ ਦਿਨਾਂ ਦੀਆਂ ਸੂਈਆਂ ਤੇ।
ਠੀਕ ਆ। ਲਓ ਜੀ, ਇਹਦੇ ਕੋਲ ਵੀ ਅਜੇ ਬੌਲੇ ਦੀ ਆ ਤੇ ਕੱਦ ਵਜਨ ਤੁਸੀਂ ਚੈੱਕ ਕਰ ਸਕਦੇ ਜੀ। ਤੇ ਰਾਣੇ ਬਾਈ ਨੂੰ ਲਈ ਜਾਂਦੀਆਂ ਖਿੱਚ ਖਿੱਚ ਕੇ।
ਘੁਮਾ ਲਾ, ਘੁਮਾ ਲਾ। ਨਹੀਂ ਜਾਣ ਦਿੰਦਾ ਰਾਣਾ ਐਡੀ ਛੇਤੀ।
ਨਹੀਂ ਰਾਣਾ ਜਾਣ ਤੇ ਆ ਰਾਣਾ ਵੇਖੋ ਜੀ।
ਪੂਰੀ ਕੱਦ ਵਜਨ ਵਾਲੀ ਝੋਟੀ ਜੇ ਵੀਰ ਜੀ ਵੇਖੋ। ਦੂਜੇ ਸੂਏ ਨੂੰ ਪੂਰੀ ਮੰਨ ਲਓ ਫੁੱਲ ਵੱਡੀ ਹੋ ਜੂਗੀ ਝੋਟੀ ਆ।
ਠੀਕ ਹੈ, ਠੀਕ। ਇਹਦੇ ਪਿੱਛੇ ਜਵਾਬ।
ਮੇਲ ਕਾਫ ਜੇ ਵੀਰ ਜੀ ਆ ਵਿਖਾ ਦਿਓ।
ਠੀਕ ਹੈ। ਲਓ ਜੀ, ਇਹਦੇ ਪਿੱਛੇ ਮੇਲ ਕਾਫ ਆ ਗਿਆ ਜੀ, ਐਨ ਜੈਡ ਬਲੈਕ ਚੰਗੇ ਸੀਮਨ ਦਾ ਵਾ।
ਹਾਂਜੀ,
ਬਾਕੀ ਥਣ ਥੁਣ ਜਿਹੜਾ ਸਪੈਸ਼ਲ ਐਨ ਕੱਲਾ ਕੱਲਾ ਲੱਗਾ ਪਿਆ ਵਾ ਚੌਵਾਂ ਨੁੱਕਰਾਂ ਦੇ। ਤੇ ਪਸਮ ਕੇ ਬਾਈ ਕਹਿੰਦਾ ਕਿ ਥਣ ਐਨ ਚੰਗਾ ਕੱਢ ਜਾਂਦੀ ਆ। ਬਾਕੀ ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ। ਤੇ ਇਹਦਾ ਬਾਈ ਜੀ ਮੁੱਲ ਫਿਰ
ਇਹਦਾ ਵੀਰ ਜੀ ਮੁੱਲ ਡੇਢ ਕੁ ਕਰ ਲਈਏ, ਜਿੱਡੀ ਮੰਨ ਲਓ ਬਿਊਟੀ ਹੈ ਝੋਟੀ ਦੀ।
ਨਹੀਂ ਕਰ ਦਈਏ ਜਾਇਜ਼ ਹੁਣ, ਚਲੋ
ਸਵਾ ਦੀ ਦੇ ਦਈਏ ਫਿਰ।
ਹੋਰ ਕਰ ਦਈਏ
ਲਾਸਟ ਵੀਰ ਜੀ ਇੱਕ ਦਸ ਦੀ ਦੇ ਦਾਂਗੇ।
ਇੱਕ ਦਸ ਦੀ, ਹੋਰ ਕਰ ਦੋ ਥੋੜੇ ਜਿਹੇ ਛੱਡ ਦਈਏ।
ਹਾਂਜੀ, ਥੋੜੇ ਛੱਡ ਦਈਏ ਹੁਣ ਤਾਂ ਵੈਸੇ ਗੁੰਜਾਇਸ਼ ਕੋਈ ਨਹੀਂ। ਚਲੋ ਦੋ ਹਜ਼ਾਰ ਹੋਰ ਛੱਡ ਦਿੰਦੇ, ਇੱਕ ਅੱਠ ਚੋਂ ਵੀਰ ਜੀ ਦੋ ਸੌ ਰੁਪਈਆ ਛੋਟ ਹੀ ਹੋਣੀ ਜੀ ਹੁਣ।
ਠੀਕ ਹੈ। ਲਓ ਜੀ, ਇੱਕ ਲੱਖ ਅੱਠ ਹਜ਼ਾਰ ਚ ਦੋ ਸੌ ਰੁਪਿਆ ਛੋੜ।
ਅੱਠ ਹਜ਼ਾਰ ਦੀ। ਉਧਰ ਦੀ ਝੋਟੀ ਹਰਿਆਣੇ ਦੀ ਵੇਖੋ, ਛਿੱਗੀ ਦੰਦੀ, ਦਸ ਕਿਲੋ ਬੋਲੀ।
ਤੇ ਬਾਕੀ ਕੱਦ ਵਜਨ ਤੇ ਕੋਈ ਸ਼ੱਕ ਨਹੀਂ ਆ, ਅੱਖਾਂ ਵਾਲਾ ਚੱਡਾ ਹਨਾ।
ਇਹਨਾਂ ਰਮਾਨ ਨਾਲ ਵੀਰ ਜੀ ਜ਼ਿਆਦਾ ਨਹੀਂ ਨਾ ਆਪਾਂ ਕਹਿੰਦੇ, ਜ਼ਿਆਦਾ ਨਹੀਂ ਕਹਿੰਦੇ। ਚਲੋ ਆਰਡਰ ਆਰਡਰ ਥੋੜਾ ਟਾਈਟ ਰੱਖਦੀ ਹੈ ਝੋਟੀ ਤੇ ਬਾਰਾਂ ਕਿਲੋ ਤੋਂ ਨਹੀਂ ਮਰਦੀ।
ਆ ਪੂਛ ਫੜਿਓ ਮਾੜੀ ਜੀ। ਹਾਂਜੀ ਹਾਂਜੀ, ਠੀਕ ਆ, ਠੀਕ ਆ। ਲਓ ਜੀ, ਚੱਡਾ ਚੁੱਡਾ ਵੀ ਜਿਹੜਾ ਐਨ ਅੱਖਾਂ ਵਾਲਾ ਆਇਆ ਪਿਆ ਵਾ।
ਹਾਂਜੀ, ਬਾਕੀ ਥਣ ਸੋਹਣਾ ਆ ਪੂਰਾ, ਮੰਨ ਲਓ ਮੁੱਠੀ ਵਾਲਾ ਬਣਾ ਲੈਂਦੀ ਥੱਲੇ ਝੋਟੀ ਪਸਮ ਚ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, ਇੱਕ ਲੱਖ ਅੱਠ ਹਜ਼ਾਰ, ਬਾਈ ਕਹਿੰਦਾ ਕਿ ਦੋ ਸੌ ਰੁਪਇਆ ਛੋੜ ਕਰਾਂਗੇ।
ਹਾਂ,
ਤੇ ਚੌਥੇ ਨੰਬਰ ਤੇ ਬਾਈ ਕਿਵੇਂ ਆ ਝੋਟੀ?
ਐਨੂੰ ਪੁੱਤ ਪਰਾਂ। ਇਹ ਵੀ ਵੀਰ ਜੀ ਪਹਿਲਾ ਸੂਆ ਵਾ ਤੇ ਇਹ ਨੀਲੀ ਚ ਪੈਂਦੀ ਝੋਟੀ। ਇਹਦੇ ਰੱਖੋ ਫੇਸ ਕੁਆਲਿਟੀ ਵਿਖਾਓ ਕਿੰਨੀ ਸੋਹਣੀ ਆ, ਬਿਲਕੁਲ ਮੰਨ ਲਓ ਵੀ ਮਾਸੂਮ ਜਿਹਾ ਚਿਹਰਾ।
ਠੀਕ ਹੈ, ਠੀਕ ਹੈ। ਲਓ ਜੀ, ਮੱਥੇ ਤੇ ਆ ਆ ਗਿਆ ਜੇ। ਤੇ ਬਾਕੀ ਇਹ ਵਾਲੀਆਂ ਝੋਟੀਆਂ ਕਹਿੰਦੇ ਦੁੱਧ ਬੜਾ ਕੱਢਦੀਆਂ।
ਦੁੱਧ ਬੜਾ ਕੱਢਦੀਆਂ ਵੀਰ ਜੀ। ਇਹਦੇ ਥੱਲੇ ਵੀ ਵੀਰ ਜੀ ਇਹਦਾ ਸੇਮ ਹੀ ਹਿਸਾਬ ਨਾਲ ਇਸ ਟਾਈਮ ਤੇ ਸੇਮ ਹੀ ਕੋਈ ਮੰਨ ਕੇ ਲਵੇ ਨੌ ਤੋਂ ਦਸ ਲੀਟਰ ਮੰਨ ਲਓ ਵੀ ਬੌਲੀ ਸਟਾਰਟਿੰਗ ਹੋਊਗੀ ਦੁੱਧ।
ਅੱਛਾ ਜੀ,
ਇਹ ਵੀ ਝੋਟੀ ਮੰਨ ਲਓ ਵੀ ਬਾਰਾਂ ਕਿਲੋ ਦੇਈ ਜਾਊਗੀ। ਇਹ ਵੀ ਪਹਿਲਣ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਇਹ ਵੀ ਪਹਿਲਣ ਝੋਟੀ, ਇਹ ਵੀ ਦੰਦਾ ਜਿਹਾ।
ਇਹ ਮੈਂ ਨਹੀਂ ਜੇ ਵੇਖੀ, ਵੇਖ ਲੈਨੇ ਬਾਹਰ ਕੱਢ ਕੇ ਮਾੜੀ ਜਿਹੀ ਮੂੰਹ ਫੜ ਕੇ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਵਜਨ ਇਹਦੇ ਕੋਲ ਵੀ ਚੰਗਾ ਵਾ ਤੇ ਅੱਠ ਨੌ ਲੀਟਰ ਜਿਹੜਾ ਇਹਦੇ ਕੋਲ ਵੀ ਬੌਲਾ ਹੀ ਬੌਲਾ। ਤੇ ਇਹ ਵੀ ਅੱਖਾਂ ਵਾਲਾ ਚੱਡਾ ਆ ਗਿਆ ਜੇ।
ਥੱਲੜਾ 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 ਖਿੱਚਣਾ ਹੀ। ਹੂੰ।
ਆ ਗਈ ਆਜ ਤੇ।
ਹਰਾਣੇ ਜਾਸ ਖਾਤੀ ਆਪਾਂ ਕੇ।
ਲਓ ਜੀ, ਕੱਦ ਵਜਨ ਜਿਹੜਾ ਇਹ ਵੀ ਚੰਗੇ ਆ। ਬਾਕੀ ਨੀਲੀ ਦੇ ਵਿੱਚ ਆਉਂਦੀ ਆ।
ਨੀਲੀ ਚ, ਨੀਲੀ ਚ।
ਤੇ ਥਣ ਥੁਣ ਇਹਨੂੰ ਵੀ ਐਨ ਚੰਗਾ ਲੱਗਾ ਪਿਆ, ਐਨ ਕੱਲਾ ਕੱਲਾ।
ਇਹ ਵੀਰ ਜੀ ਥੋੜੀਆਂ ਥੋੜੀਆਂ ਆਪਾਂ ਅੱਜ ਹੀ ਲਈਆਂ ਵਾ ਝੋਟੀਆਂ, ਥੋੜੀਆਂ ਥੋੜੀਆਂ ਚੋ ਕੇ ਲਿਆਂਦੀਆਂ ਆਪਾਂ ਉੱਥੋਂ।
ਪਿੱਛੇ ਜੋੜ ਹੀ ਲਿਆਂਦਾ ਮੁੰਡਾ।
ਅੱਛਾ ਜੀ,
ਇਹ ਨਹੀਂ ਵੀ ਆਪਾਂ ਮੰਨ ਲਓ ਵੀ ਤੜਕੇ ਦੀਆਂ ਚੋਈਆਂ, ਕੋਈ ਮੰਨ ਲਓ ਵੀ ਸ਼ਾਮਾਂ ਦੇ ਵੇਲੇ ਵੀਡੀਓ ਬਣਾਉਂਦਾ।
ਹਾਂਜੀ ਹਾਂਜੀ,
ਹਜੇ ਸਾਰਾ ਮੇਰੇ ਖਿਆਲ ਨਾਲ ਦੋ ਢਾਈ ਵਜੇ ਦਾ ਟਾਈਮ ਆ ਤੇ
ਠੀਕ ਹੈ, ਠੀਕ ਹੈ। ਲਓ ਜੀ, ਬਾਕੀ ਕੱਦ ਵਜਨ ਤਾਂ ਅੱਖਾਂ 'ਚ ਵੀ ਆ ਗਈ ਆ, ਐਨ ਬਿੱਲੀਆਂ ਅੱਖਾਂ ਤੇ ਸਿੰਗ ਸੁੰਗ ਵੀ ਐਨ ਰਿੰਗ ਸਿੰਗ ਲੱਗਾ ਪਿਆ ਵਾ ਕਰਮ ਵਾਲੀ।
ਆਪਾਂ ਮੰਨ ਲਓ ਵੀ ਬਾਰਾਂ ਕੁ ਵਜੇ ਦੇ ਲਗਭਗ ਕੋਈ ਦੋ ਦੋ ਕਿਲੋ ਥੱਲੇ ਚੋਈਆਂ ਝੋਟੀਆਂ।
ਅੱਛਾ ਜੀ, ਲਓ ਜੀ, ਬਾਈ ਕਹਿੰਦਾ ਕਿ ਚਵਾਈ ਕਰਕੇ ਤੇ ਪਾਸ ਕਰਕੇ ਆਪਾਂ ਲੈ ਕੇ ਆਏ ਜੀ, ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ। ਤੇ ਟਾਈਮ ਵੀ ਅਜੇ ਦੋ ਢਾਈ ਦਾ
ਬੱਚਾ ਕਿਹੜਾ ਈ?
ਬੱਚਾ ਇਹਦੇ ਮਗਰ ਵੀਰ ਜੀ ਇੱਥੇ ਕੱਟੀ ਜੇ।
ਆਹ ਕੱਟੀ।
ਹਾਂਜੀ, ਕੱਟੀ ਜੇ।
ਨੀਲੀ ਰਾਵੀ ਇਹੋ ਹੀ।
ਲਓ ਜੀ, ਆਹ ਪਿੱਛੇ।
ਕੱਟੀ ਵੀ ਨੀਲੀ ਰਾਵੀ ਦਾ ਥੋੜਾ ਜਿਹਾ ਪੱਖ ਰੱਖਦੀ, ਮਤਲਬ ਪਿਓਰ ਨਹੀਂ ਆਪਾਂ ਕਹਿ ਸਕਦੇ, ਬਾਕੀ ਪੱਖ ਰੱਖਦੀ ਹੈ, ਥੱਲੇ ਪੈਰ ਪੂਰ ਚਿੱਟੇ ਨੇ।
ਠੀਕ ਹੈ, ਠੀਕ ਹੈ ਜੀ।
ਚਾਹ ਫੜ ਲਾ ਵੀਰ।
ਲਓ ਜੀ, ਇਹ ਵੀ ਬਿਲਕੁਲ ਅਜੇ ਤਾਜ਼ੀ ਆ, ਗਿੱਲਾ ਨਾੜੂ ਅਜੇ।
ਹਾਂਜੀ ਹਾਂਜੀ, ਆਹ ਵੇਖੋ ਵੀਰ ਜੀ, ਸਾਰੀਆਂ ਮੈਂ ਤੁਹਾਨੂੰ ਆਖਣਾ ਦੋ ਦੋ ਦਿਨਾਂ ਦੀਆਂ, ਸਾਰੀਆਂ ਤਿੰਨਾਂ ਤਿੰਨਾਂ ਦੀਆਂ।
ਆਹ ਨਾੜੂ ਦਿਖਾ ਦਿਓ ਬਾਈ ਜੀ ਮਾੜਾ ਜੀ। ਲਓ ਜੀ, ਚੈੱਕ ਕਰ ਸਕਦੇ ਗਿੱਲਾ ਨਾੜੂ ਅਜੇ।
ਇਹਨੂੰ ਸਾਰੇ ਸੂਈ ਨੂੰ ਦੋ ਕੁ ਦਿਨ ਹੋਏ ਜੀ ਝੋਟੀ ਨੂੰ ਸੂਈ ਨੂੰ।
ਠੀਕ ਹੈ, ਠੀਕ ਹੈ। ਲਓ ਜੀ, ਦੋ ਦਿਨ ਤੇ ਨੌ ਦਸ।
ਆਹ ਨੌ ਤੋਂ ਦਸ ਕਿਲੋ ਤੇ ਲਾਗੇ ਬੰਨੇ,
ਠੀਕ ਹੈ, ਠੀਕ ਹੈ। ਲਓ ਜੀ, ਬਾਕੀ ਚੱਡਾ ਚੱਡਾ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਕੋਈ ਕਿਲੋ ਘੱਟ ਹੀ ਮੰਨ ਕੇ ਲਵੇ ਕੋਈ ਵੀਰ ਭਰਾ, ਨੌ ਕਿਲੋ ਮੰਨ ਕੇ ਲਵੇ, ਦਸ ਵੀ ਉਤਲਾ ਕਿਲੋ ਛੱਡ ਦੇ ਭਾਵੇਂ।
ਅੱਛਾ ਜੀ, ਠੀਕ ਹੈ, ਠੀਕ ਹੈ। ਨਹੀਂ, ਮਜ਼ਾ ਆਉਂਦਾ ਅਗਲੇ ਦੇ ਘਰ ਵੱਧ ਨਿਕਲੇ ਨਾ ਜਾ ਕੇ, ਫੇਰ ਮਜ਼ਾ ਆਉਂਦਾ ਵਾ।
ਹਾਂਜੀ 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 ਹਾਂਜੀ। ਇਹ ਵੀਰ ਜੀ ਮੁੱਲ ਜੋ ਮਰਜ਼ੀ ਫਿਰ ਕਰੀਏ ਇਹਦਾ ਵੀ, ਇਹਦੀ ਵੀ ਹਾਂ ਨਾ ਕਰ ਦਈਏ ਆਪਾਂ, ਇੱਕ ਪੰਦਰਾਂ ਦੀ ਝੋਟੀ ਦੇ ਦਈਏ, ਦੋ ਸੌ ਰੁਪਈਆ ਛੋਟ ਹੀ ਕਰੀਏ,
ਹਾਂਜੀ, ਨਹੀਂ ਕਰਦੀ ਹੋਰ ਮਾਂ।
ਪੰਜ ਹੀ ਛੱਡ ਦਈਏ, ਇੱਕ ਦਸ ਚੋਂ ਵੀ ਜੀ ਦੋ ਸੌ ਰੁਪਈਆ ਛੋਟ ਕਰ ਦਾਂਗੇ।
ਠੀਕ ਆ। ਲਓ ਜੀ, ਇੱਕ ਲੱਖ ਦਸ ਹਜ਼ਾਰ ਚ ਦੋ ਸੌ ਰੁਪਈਆ ਬਾਈ ਕਹਿੰਦਾ ਕਿ ਛੋਟ ਕਰਾਂਗੇ।
ਹਾਂਜੀ
ਤੇ ਅੱਖਾਂ ਵਾਲਾ ਚੱਡਾ ਇਹਦਾ ਵੀ ਆ ਗਿਆ ਵਾ।
ਹਾਂਜੀ,
ਤੇ ਬਾਕੀ ਅਗਲੀ ਸਾਈਡ ਤੋਂ ਵੀ ਜ਼ਰੂਰ ਚੈੱਕ ਕਰਾਉਂਦੇ, ਧੁੰਨ ਤੱਕ ਹੀ ਲੱਗਾ ਪਿਆ ਕਰਮ ਵਾਲੀ ਦੇ। ਚੱਡਾ ਚੁੱਡਾ ਬਹੁਤ ਹੀ ਚੰਗਾ ਵਾ ਤੇ ਥਣ ਵੀ ਜਿਹੜਾ ਨੋਕ ਵਾਲਾ ਲੱਗਾ ਪਿਆ ਵਾ।
ਵਿਖਾ ਦਿਓ, ਵਿਖਾ ਲੱਤ ਗਾਂਹ ਕਰ ਲਈ।
ਚਲੋ ਕੋਈ ਨਹੀਂ।
ਕੋਈ ਨਹੀਂ।
ਤੇ ਲਓ ਜੀ, ਐਂਡ ਤੇ ਇਹ ਕਿਵੇਂ ਭਾਜੀ?
ਅੱਗੇ ਆ ਗਈ ਹੈ ਢਾਲੀ। ਇਹ ਵੀਰ ਜੀ ਸੂਆ ਤੀਜਾ ਜੇ ਮਹੀਂ ਦਾ, ਤੇ ਦੁੱਧ ਇਹਦੇ ਕੋਲ ਦਸ ਕਿਲੋ ਰੈਡੀ ਹੋਊਗਾ ਇਸ ਟਾਈਮ ਤੇ।
ਅੱਛਾ ਜੀ, ਠੀਕ ਹੈ ਜੀ।
ਬਾਕੀ ਆਪਾਂ ਖੋਲ ਕੇ ਤੋਰ ਕੇ ਵਿਖਾ ਦਿੰਦੇ ਇਹਨੂੰ ਸੂਈ ਨੂੰ। ਅੱਜ ਮੇਰੇ ਖਿਆਲ ਨਾਲ ਪੰਜਵਾਂ ਛੇਵਾਂ ਕੁ ਦਿਨ ਹੋਊਗਾ ਜੇ।
ਇਹ ਵੀ ਬੋਲੇ ਜੀ ਆ ਕੇ।
ਹਾਂਜੀ, ਬੋਲਾ ਲਾ ਲੇ ਕੋਈ, ਮੰਨ ਲਓ ਪੰਜਵੇਂ ਛੇਵੇਂ ਦਿਨ ਚ ਵੈਸੇ ਹਫ਼ਤਾ ਕੁ ਰਹਿੰਦਾ ਹੀ ਰਹਿੰਦਾ ਮਹੀਂ ਦਾ।
ਹਾਂਜੀ ਹਾਂਜੀ,
ਥੱਲੜਾ ਥੱਲੜਾ।
ਵੈਸੇ ਘਰ ਵਾਲਿਆਂ ਆਪਾਂ ਨੂੰ ਦੂਜਾ ਸੂਆ ਹੀ ਕਹਿ ਕੇ ਦਿੱਤੀ, ਹੋ ਸਕਦਾ ਦੂਜੇ ਵੀ ਹੋਵੇ, ਆਪਾਂ ਤੀਜੇ ਹੀ ਕਹਿੰਦੇ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਘਰ ਵਾਲਿਆਂ ਦੇ ਕਹਿਣ ਮੁਤਾਬਕ ਦੂਜਾ ਸੂਆ ਤੇ ਬਾਈ ਕਹਿੰਦਾ ਚਲੋ ਅਸੀਂ ਤੀਜਾ ਵੀ ਕਹਿ ਸਕਦੇ ਹਾਂ। ਬਾਕੀ ਢਾਲੀ ਆ ਗਈ, ਢਾਲੀ ਜਿਹੜੀ ਬਹੁਤ ਹੀ ਕਰਮ ਵਾਲਾ ਪਸ਼ੂ ਹੁੰਦਾ ਵਾ।
ਢਾਲੇ ਢਾਲਾ ਡੰਗਰ ਕਰਮਾਂ ਵਾਲਾ ਹੁੰਦਾ ਵੀਰ ਜੀ। ਇੱਕ ਆਪਣਾ ਕੋਲ ਵੀਰ ਜੀ ਪਹਿਲੀ ਵੀਡੀਓ 'ਚ ਆਪਾਂ ਪਾਈ ਸੀ ਮੱਝ, ਆਪਣੇ ਕੋਲ ਬਾਹਰ ਵਿਕੀ ਖਲੋਤੀ ਆ, ਉਹਦੀ ਸਾਈ ਬੰਦੇ ਨੇ ਦੋ ਹਜ਼ਾਰ ਰੁਪਈਆ ਪਾਈ, ਪਰ ਅੱਜ ਬੜੇ ਦਿਨ ਹੋ ਗਏ, ਅਗਲੀ ਵੀਡੀਓ 'ਚ ਆਪਾਂ ਮਹੀਂ ਪਾ ਦੇਣੀ ਅਜੇ ਨਾ ਉਹਨੇ ਖੜੀ ਤੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਅੱਛਾ ਜੀ, ਠੀਕ ਹੈ ਜੀ।
ਸਵੇਰ ਦਾ ਟਾਈਮ ਦਿੱਤਾ ਉਹਨੂੰ ਬਾਈ ਨੂੰ ਫੇਰ।
ਲਓ ਜੀ, ਥਣ ਭਾਂਡਾ ਜਿਹੜਾ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ। ਇਹ ਵੀ ਅੱਖਾਂ ਵਾਲਾ ਆ ਗਿਆ ਚੱਡਾ ਤੇ ਇਹ ਜਿਹੜੇ ਪਸ਼ੂ ਦੁੱਧ ਬਹੁਤ ਹੀ ਜ਼ਿਆਦਾ ਚਲੋ ਕੱਢਦੇ ਆ ਚੰਗਾ।
ਦੁੱਧ ਦੱਧ ਨੂੰ ਵੀਰ ਜੀ ਬਹੁਤ ਖਰੀ ਆ ਮੱਝ,
ਇਹ ਬਾਕੀ ਹੈ ਵੀ ਜੈਡ
ਪੂਰੇ
ਲੈ ਜਾ ਲੈ।
ਬਲੈਕ ਪਿਓਰ ਜਿਹੜੀ ਆਪਾਂ ਕਹਿ ਦਿੰਦੇ ਪੂਛ ਤੱਕ ਜਿਹੜੇ ਵਾਲ ਇਹਦੇ ਕਾਲੇ ਆ ਸਾਰੇ, ਤੇ ਹੈ ਵੀ ਪਤਲੇ ਚੰਮ ਵਾਲੀ, ਇਹਦੇ ਪਿੰਡੇ ਦੇ ਨਾਲਾ ਨੂੜਾ ਵੀ ਕਾਫੀ ਆ।
ਵੱਡੇ ਕੱਦ ਵਜਨ ਵਾਲੀ।
ਕਰੋ ਜੀ ਚੈੱਕ, ਥਣ ਥੁਣ ਐਨ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ। ਤੇ ਇਹਦਾ ਬਾਈ ਜਵਾਕ?
ਇਹਦੇ ਮਗਰ ਵੀਰ ਜੀ ਆ ਜੇ ਮੇਰੇ ਖਿਆਲ ਨਾਲ ਪਤਾ ਨਹੀਂ ਮੇਲ ਹੈ ਜਾਂ ਫੀਮੇਲ ਹੈ, ਇਹਨੂੰ ਮੈਂ ਵੇਖਿਆ ਮੇਲ ਕਾਫ ਜੇ ਆ ਜੇ।
ਠੀਕ ਹੈ, ਠੀਕ ਹੈ। ਲਓ ਜੀ, ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਜੀ।
ਹਾਂਜੀ
ਤੇ ਨੰਬਰ ਬਾਈ ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਜੀ ਪਸ਼ੂਆਂ ਦੀ। ਹਰ ਪਸ਼ੂ ਦੇ ਉੱਤੇ ਆਪਾਂ ਦੱਸਿਆ ਵਾ ਚੌਥਾ ਪੰਜਵਾਂ ਨੰਬਰ।
ਹਾਂਜੀ ਹਾਂਜੀ,
ਤੇ ਥਣ ਭਾਂਡਾ ਇਹਦਾ ਵੀ ਆਪਾਂ ਲਾਗੇ ਤੋਂ ਦਿਖਾਉਂਦੇ ਆਂ, ਕੱਲਾ ਕੱਲਾ ਲੱਗਾ ਪਿਆ ਵਾ ਥਣ ਵੀ, ਤੇ ਥਣ ਇਹਨੂੰ ਵੀ ਨੋਕ ਵਾਲਾ ਹੀ ਲੱਗਾ ਕਰਮ ਵਾਲੀ ਨੂੰ ਕੱਲਾ ਕੱਲਾ।
ਦੁੱਧ ਵੀਰ ਜੀ ਹੱਸ ਕੇ ਬਾਰਾਂ ਤੇਰਾਂ ਕਿਲੋ ਪਾ ਜਾਊਗੀ ਝੋਟੀ।
ਠੀਕ ਹੈ ਜੀ।
ਹਾਂਜੀ,
ਇਹਦਾ ਬਾਈ ਜੀ ਮੁੱਲ ਫਿਰ?
ਇਹ ਵੀਰ ਜੀ ਬਾਹਰ ਹੀ ਜਾਂਦੀ ਹੈ, ਲਖੋਗੇ ਅੰਦਰ ਕਰ ਦਈਏ।
ਕਰ ਦਈਏ ਅੰਦਰ ਹੀ, ਹੋਰ ਕਰ ਦਈਏ।
ਪਚਾਨਵੇਂ ਦੀ ਦੇ ਦਈਏ ਜੇ। ਹੋਰ ਸੁੱਟਦੀ ਥੱਲੇ।
ਹਾਂਜੀ
ਇਹ ਵੀਰ ਜੀ ਹਾਂ ਨਾ ਹੀ ਜਿਹੜੀ ਹੈ ਨਾ, ਨੱਬੇ ਚੋਂ ਦੋ ਛੱਡ ਦਾਂਗੇ ਆਪਾਂ, ਅਠਾਸੀ ਚੋਂ ਦੋ ਸੌ ਰੁਪਏ ਛੋਟ ਕਰ ਦਾਂਗੇ।
ਹਾਂਜੀ। ਇਹ ਅਠਾਸੀ, ਠੀਕ ਹੈ। ਲਓ ਜੀ, ਅਠਾਸੀ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ ਤੇ ਬਿਲਕੁਲ ਜਿਹੜੇ ਨਾਰਮਲ ਰੇਟ ਆ, ਬਿਲਕੁਲ ਤਾਜ਼ੀਆਂ ਸੂਈਆਂ ਵਾ, ਸਾਰੀਆਂ ਝੋਟੀਆਂ ਚੰਗੀਆਂ ਬਾਈ ਦੇ ਕੋਲ।
ਹਾਂਜੀ, ਬਿਲਕੁਲ ਜਾਇਜ਼ ਜੇ ਵੀਰ ਜੀ, ਮਹੀਂ ਦੇ ਹਿਸਾਬ ਨਾਲ। ਹਾਂ,
ਇਹ ਕਹਿਣਾ ਬਾਈ ਜੀ ਕੁਝ?
ਕਹਿਣਾ ਵੀਰ ਜੀ ਇਹੋ ਹੀ ਬੇਨਤੀ ਹੈ ਸਾਰਿਆਂ ਨੂੰ, ਇਹ ਸਾਰਾ ਹੀ ਮਾਲ ਆਪਣੇ ਕੋਲ ਸੋਇਆ ਸਵਾਇਆ ਵਾ।
ਹਾਂਜੀ ਹਾਂਜੀ,
ਆਪਾਂ ਵੀ ਅਗਲੇ ਦੇ ਘਰੇ ਰੁਪਈਏ ਸੁੱਟ ਕੇ ਆਏ ਆ ਤੇ ਤਸੱਲੀ ਆਪਣੀ ਮੰਨ ਲਓ ਵੀ ਕਰਕੇ ਲਿਆਏ ਫੁੱਲ।
ਕਰਕੇ ਲੈ, ਠੀਕ ਆ।
ਤੇ ਜਿਹੜੇ ਕਿ ਵੀਰ ਭਰਾ ਨੇ ਰੁਪਈਏ ਦੇਣੇ ਆ, ਕਾਗਜ਼ ਤੇ ਕਿਸੇ ਨੇ ਦੇਣੇ ਨਹੀਂਗੇ, ਆਪਣੀ ਤਸੱਲੀ ਕਰਕੇ ਖੜੇ।
ਹਾਂਜੀ ਹਾਂਜੀ ਹਾਂਜੀ
ਜਿਹੜੀਆਂ ਸੂਈਆਂ ਵਾ ਉਹਨਾਂ ਨੂੰ ਚੋ ਕੇ ਦੋ ਟਾਈਮ ਖੜੇ, ਜਿਹੜੀਆਂ ਆਪਣੇ ਕੋਲ ਗੱਭਣਾਂ ਉਹ ਟਿੱਪ ਕੇ ਖੜਨ।
ਹਾਂਜੀ, ਠੀਕ ਆ। ਬਿਲਕੁਲ ਸਹੀ ਗੱਲ ਹੈ। ਲਓ ਜੀ, ਹਰ ਵਾਰੀ ਬਾਈ ਦੀ ਇਹੋ ਬੇਨਤੀ ਹੁੰਦੀ ਹੈ ਤੇ ਚਲੋ ਸਾਡੀ ਵੀ ਹੁੰਦੀ ਹੈ ਬੇਨਤੀ ਹੱਥ ਜੋੜ ਕੇ ਵੀ ਜਿੰਨੇ ਰਕਮ ਖਰਚਣੀ ਹੁੰਦੀ ਹੈ ਨਾ, ਦੋ ਟਾਈਮ ਚਵਾਈ ਜ਼ਰੂਰ ਕਰ ਲਿਆ ਕਰੋ।
ਸਹੀ ਹੈ ਨੀ? ਜਿਹੜਾ ਕੋਈ ਵੀਰ ਭਰਾ ਦੂਰ ਨੇੜੇ ਆ, ਕੋਈ ਮਜਬੂਰੀ ਆ, ਨਹੀਂ ਆ ਸਕਦਾ, ਉਹ ਭਾਵੇਂ ਵੀਡੀਓ ਕਾਲ।
ਬਾਕੀ ਪਸ਼ੂ ਹਾਂਜੀ ਵੀਡੀਓ ਕਾਲ ਤੇ ਚਵਾ ਲਓ। ਲਓ ਜੀ ਬਾਈ ਜੀ, ਬਿਲਕੁਲ ਸਹੀ ਗੱਲ ਬਾਈ ਨੇ ਕੀਤੀ ਆ। ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।